ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ, ਅਸੀਂ ਬਣਾਉਣ ਜਾ ਰਹੇ ਹਾਂ ਜੀ ਢੋਕਲਾ। ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਅਸੀਂ ਲਿਆ ਹੋਇਆ ਜੀ ਇੱਕ ਖਾਲੀ ਬਰਤਨ, ਉਹਦੇ ਵਿੱਚ ਅਸੀਂ ਪਾਵਾਂਗੇ ਹੁਣ ਅੱਧਾ ਕੁ ਗਲਾਸ ਜਿਹੜਾ ਪਾਣੀ ਦਾ। ਇਹਦੇ ਵਿੱਚ ਅਸੀਂ ਪਾ ਰਹੇ ਹਾਂ ਜੀ ਦੋ ਚਮਚ ਚੀਨੀ ਦੇ। ਚਮਚ ਵੱਡੇ ਸੀ ਜੀ। ਅਸੀਂ ਹੁਣ ਪਾ ਰਹੇ ਹਾਂ ਇਹਦੇ ਚੀਨੀ ਤੋਂ ਬਾਅਦ ਨਮਕ ਪਾ ਰਹੇ ਹਾਂ ਜੀ। ਤੇ ਹੁਣ ਅਸੀਂ ਪਾ ਦੇਵਾਂਗੇ ਵਿੱਚ ਹਲਦੀ, ਮਤਲਬ ਦੋ ਤਿੰਨ ਚੁਟਕੀਆਂ ਹਲਦੀ ਪਾਈ ਹੈ, ਦੋ ਤਿੰਨ ਚੁਟਕੀਆਂ ਮੈਂ ਨਮਕ ਪਾਤਾ ਹੋਇਆ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇੱਥੇ ਮੈਂ ਇੱਕ ਕੱਪ ਜਿਹੜਾ ਵੇਸਣ ਲਿਆ ਹੋਇਆ, ਉਹ ਤੁਸੀਂ ਆਪਣੇ ਫੈਮਿਲੀ ਦੇ ਅਕੋਰਡਿੰਗ ਲੈ ਸਕਦੇ ਹੋ ਜਾਂ ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ। ਪਾਣੀ ਦੀ ਜ਼ਰੂਰਤ ਹੋਰ ਹੋਈ ਤੇ ਹੋਰ ਅਸੀਂ ਪਾ ਦਾਂਗੇ। ਇੱਦਾਂ ਅਸੀਂ ਹੌਲੀ ਹੌਲੀ ਪਾ ਲਵਾਂਗੇ ਜੀ। ਬਸ ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਫੈਟਣ ਫੈਂਟਣਾ ਆ, ਇੱਦਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਹਿਲਾਉਣਾ ਆ, ਜਿਹੜਾ ਕਿ ਉਹ ਚੀਨੀ ਜਿਹੜੀ ਆ ਚੰਗੀ ਤਰ੍ਹਾਂ ਘੁਲ ਜਵੇ। ਅਸੀਂ ਦੇਖੋ ਜੀ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰ ਕਰਕੇ ਫੈਂਟ ਲਿਆ ਹੋਇਆ ਜੀ, ਇੱਕ ਹੀ ਡਾਇਰੈਕਸ਼ਨ ਨੂੰ ਰਾਊਂਡ ਕਰਕੇ। ਤੇ ਅਸੀਂ ਹੁਣ ਇਹਨੂੰ ਪੰਦਰਾਂ ਮਿੰਟ ਦੀ ਰੈਸਟ ਤੇ ਰੱਖ ਦੇਣਾ ਹੈ। ਪੰਦਰਾਂ ਮਿੰਟ ਤੋਂ ਬਾਅਦ ਅਸੀਂ ਇਹਨੂੰ ਦੇਖਾਂਗੇ ਤੇ ਜੋ ਵੀ ਅਸੀਂ ਪਾਣਾ ਹੋਇਆ ਉਹ ਅਸੀਂ ਪੰਦਰਾਂ ਮਿੰਟ ਤੋਂ ਬਾਅਦ ਪਾਵਾਂਗੇ। ਅਸੀਂ ਇਹਨੂੰ ਹੁਣ ਪੰਦਰਾਂ ਮਿੰਟ ਦੀ ਰੈਸਟ ਤੇ ਰੱਖ ਦਿੱਤਾ ਹੋਇਆ ਜੀ। ਪੰਦਰਾਂ ਮਿੰਟ ਬਾਅਦ ਚੈੱਕ ਕਰਦੇ ਹਾਂ। ਹੁਣ ਅਸੀਂ ਦੇਖਾਂਗੇ ਜੀ ਇਹਨੂੰ ਦਸ ਪੰਦਰਾਂ ਮਿੰਟ ਤੋਂ ਬਾਅਦ। ਗੈਸ ਦੇ ਉੱਪਰ ਮੈਂ ਕੜਾਈ ਰੱਖੀ ਹੋਈ ਹੈ ਜੀ, ਪਾਣੀ ਪਾ ਕੇ ਵਿੱਚ, ਕਿਉਂਕਿ ਮੈਂ ਸਟੀਮ ਦੇ ਕੇ ਬਣਾ ਰਹੀ ਹਾਂ ਢੋਕਲਾ। ਅਸੀਂ ਇਹਨੂੰ ਫੇਰ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਂਟ ਲਿਆ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਦੋ ਚਮਚ ਰਿਫਾਈਨਡ ਆਇਲ ਦੇ।
ਇੱਕ ਚਮਚ, ਮੈਂ ਦੋ ਚਮਚ ਪਾਤੇ ਹੋਏ ਆ ਜੀ। ਆਇਲ ਪਾ ਕੇ ਤੇ ਅਸੀਂ ਦੋ ਕੁ ਘੁੱਟ ਪਾਣੀ ਦੇ ਫਿਰ ਪਾਵਾਂਗੇ, ਕਿਉਂਕਿ ਜਿਹੜਾ ਆਇਲ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਇਹਦੇ 'ਚ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ ਹੈ, ਮਤਲਬ ਪੰਜ ਦਸ ਮਿੰਟ ਤੱਕ ਤੇ ਇੱਦਾਂ ਘੁਮਾਉਣਾ ਹੀ ਚਾਹੀਦਾ। ਮੈਂ ਪਹਿਲਾਂ ਵੀ ਹੈ ਨਾ ਤੁਹਾਨੂੰ ਦੱਸਿਆ ਸੀਗਾ ਕਿ ਐਵੇਂ ਮੈਂ ਰਾਊਂਡ ਕੀਤਾ ਹੋਇਆ ਆ, ਤੇ ਇੱਦਾਂ ਲਗਾਤਾਰ ਪੰਜ ਮਿੰਟ ਤੱਕ ਕਰੋਗੇ ਤੇ ਫਿਰ ਜ਼ਿਆਦਾ ਫਲੱਫੀ ਬਣਦਾ ਹੈ, ਚਾਹੇ ਡੋਸਾ ਹੋ ਗਿਆ, ਚਾਹੇ ਇਡਲੀ ਹੋ ਗਈ ਜਾਂ ਢੋਕਲਾ। ਇੱਧਰ ਮੈਂ ਫਰੈਂਡਸ ਕੜਾਈ ਰੱਖੀ ਹੋਈ ਹੈ, ਵਿੱਚ ਦੇਖੋ ਪਾਣੀ ਪਾ ਕੇ ਤੇ ਸਟੈਂਡ ਮੈਂ ਥੋੜਾ ਉਲਟਾ ਕਰਕੇ ਰੱਖ ਦਿੱਤਾ ਸੀ। ਉੱਦਾਂ ਉਹਦੀ ਹਾਈਟ ਕਾਫੀ ਹੋ ਜਾਂਦੀ ਸੀ, ਇਦਾਂ ਥੋੜੀ ਜਿਹੀ ਘੱਟ ਹੈ। ਤੇ ਹੁਣ ਮੈਂ ਤੁਹਾਨੂੰ ਦੱਸ, ਮੈਂ ਬਣਾ ਰਹੀ ਹਾਂ ਜੀ ਆ ਛੋਟੀ ਵਾਲੀ ਪਲੇਟ ਦੇ ਵਿੱਚ, ਬਿਲਕੁਲ ਛੋਟੀ ਜਿਹੀ ਆ ਕੰਡਿਆਂ ਵਾਲੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਗਰੀਸ ਕਰ ਲਿਆ ਹੋਇਆ ਜੀ ਆਇਲ ਦੇ ਨਾਲ। ਹੁਣ ਮੈਂ ਪਾ ਰਹੀ ਹਾਂ ਜੀ ਇਹਦੇ ਵਿੱਚ ਈਨੋ ਦਾ ਇੱਕ ਪੈਕੇਟ। ਤੇ ਈਨੋ ਅਸੀਂ ਉਦੋਂ ਹੀ ਪਾਣੀ ਹੈ ਜਦੋਂ ਕਿ ਅਸੀਂ ਇਦਾਂ ਥਾਲੀ ਦੇ ਵਿੱਚ ਇਹਨੂੰ ਟਰਾਂਸਫਰ ਕਰਨਾ ਹੈ। ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਇਦਾਂ ਬੀਟ ਕਰ ਲਾਂਗੇ। ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਫਲਫੀ ਵੀ ਹੋ ਗਿਆ ਜੀ, ਦੇਖੋ। ਹੁਣ ਮੈਂ ਇਹਦੇ 'ਚ ਇਹਨੂੰ ਟਰਾਂਸਫਰ ਲੱਗੀ ਹਾਂ ਜੀ ਕਰਨ। ਆ ਦੇਖੋ ਜੀ, ਥਾਲੀ ਮੈਂ ਵਿੱਚ ਜਿਹੜੀ ਛੋਟੀ ਜੀ ਸੀ ਉਹ ਰੱਖ ਦਿੱਤੀ ਹੋਈ। ਹੁਣ ਅਸੀਂ ਉੱਪਰੋਂ ਕਰਦਾ ਲੱਗੇ ਹਾਂ ਜੀ ਕਵਰ, ਤੇ ਹੁਣ ਇਹਨੂੰ ਸਟੀਮ ਦੀ ਵੇਟ ਕਰਾਂਗੇ, ਇਹਦੀ ਸਟੀਮ ਇਹਨੂੰ ਆਉਣ ਤੱਕ। ਇੱਧਰ ਅਸੀਂ ਜੀ ਕੜਾਈ ਰੱਖ ਲਈ ਹੋਈ ਹੈ ਤੇ ਅਸੀਂ ਢੋਕਲੇ ਦਾ ਜਿਹੜਾ ਤੜਕਾ ਹੈ ਉਹਨੂੰ ਰੈਡੀ ਕਰਨ ਲੱਗੇ ਹਾਂ। ਅਸੀਂ ਹੁਣ ਇਹਦੇ 'ਚ ਪਾਵਾਂਗੇ ਜੀ ਆਇਲ। ਤੇਲ ਸਾਡਾ ਗਰਮ ਹੋ ਗਿਆ ਹੋਇਆ, ਮੈਂ ਇਹ 'ਚ ਪਾਤੀ ਹੋਈ ਜੀ ਰਾਈ, ਤੇ ਨਾਲ ਹੀ ਅਸੀਂ ਪਾ ਦਾਂਗੇ ਜੀ ਕੜੀ ਪੱਤਾ। ਸਲੋ ਫਲੇਮ ਤੇ ਰੱਖਿਆ ਹੋਇਆ ਮੈਂ। ਮੈਂ ਜੀ ਇਹਦੇ 'ਚ ਨਾ ਘਰ ਦੀਆਂ ਮਿਰਚਾਂ ਪਾਈਆਂ ਹੋਈਆਂ ਆ, ਤੇ ਮਤਲਬ ਕਿ ਕੌੜੀਆਂ ਨਾ ਹੋਣ ਇਸ ਕਰਕੇ ਮੈਂ ਇਹਨਾਂ ਨੂੰ ਕੱਟ ਇੱਕ ਇੱਕ ਲਗਾ ਕੇ ਪਾਈਆਂ ਆ। ਬਾਕੀ ਤੁਹਾਡੀ ਆਪਣੀ ਚੋਇਸ ਆ, ਜਿੰਨੀ ਵੀ ਤੁਸੀਂ ਮਿਰਚ ਖਾਣੀ ਹੈ ਪਾ ਸਕਦੇ ਹੋ। ਹੁਣ ਮਿਰਚ ਪਾ ਰਹੀ ਹਾਂ ਜੀ ਪਾਣੀ।
ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਇਹ 'ਚ ਪਾ ਰਹੇ ਹਾਂ ਜੀ ਚੀਨੀ। ਇਹ ਜਿਹੜਾ ਕਿ ਸਾਡਾ ਖੱਟਾ ਮਿੱਠਾ ਜਿਹਾ ਘੋਲ ਬਣ ਕੇ ਤੇ ਰੈਡੀ ਹੋ ਰਿਹਾ, ਢੋਕਲੇ ਦੇ ਉੱਪਰ ਪਾਵਾਂਗੇ। ਹੁਣ ਅਸੀਂ ਹਲਕਾ ਜਿਹਾ ਇਹ 'ਚ ਵੀ ਨਮਕ ਪਾ ਦਾਂਗੇ, ਜਿਵੇਂ ਕਿ ਢੋਕਲੇ 'ਚ ਪਾਇਆ ਸੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਬੋਇਲ ਕਰ ਲਾਂਗੇ, ਨਾਲੇ ਚੀਨੀ ਜਿਹੜੀ ਚੰਗੀ ਤਰ੍ਹਾਂ ਮੈਲਟ ਹੋ ਜਾਏ। ਉਧਰ ਸਾਡਾ ਜਿਹੜਾ ਢੋਕਲਾ ਉਹ ਵੀ ਰੈਡੀ ਹੋ ਰਿਹਾ। ਹੁਣ ਅਸੀਂ ਇਹਦੇ ਵਿੱਚ ਨਿਚੋੜ ਦੇਵਾਂਗੇ ਜੀ ਇੱਕ ਅੱਧਾ ਨਿੰਬੂ। ਨਿੰਬੂ ਵੀ ਮੇਰੇ ਕੋਲ ਵੱਡਾ ਹੀ ਸੀਗਾ। ਜਿਹੜੇ ਵਿੱਚ ਬੀਜ ਚਲੇ ਗਏ ਹੋਏ, ਉਹਨਾਂ ਨੂੰ ਅਸੀਂ ਕੱਢ ਲਵਾਂਗੇ ਜੀ, ਸਪੂਨ ਦੇ ਨਾਲ ਕੱਢ ਲੈਂਦੇ ਹਾਂ। ਬਾਕੀ ਮੈਂ ਜਿਹੜਾ ਅੱਧਾ ਨਿੰਬੂ ਸੀ ਉਹ ਨਿਚੋੜਤਾ ਹੋਇਆ ਜੀ ਵਿੱਚ। ਆ ਦੇਖੋ, ਇਦਾਂ ਬੀਜ ਵਿੱਚ ਚਲ ਗਏ ਸੀ ਨਾ, ਇਹ ਮੈਂ ਕੱਢ ਲਏ ਹੋਏ। ਬਸ ਜੀ, ਆ ਦੇਖੋ, ਚੀਨੀ ਵੀ ਮੈਲਟ ਹੋ ਗਈ ਹੋਈ ਹੈ ਤੇ ਅਸੀਂ ਇਹਨੂੰ ਹੁਣ ਬੰਦ ਕਰ ਦੇਵਾਂਗੇ। ਇਹ ਸਾਡੀ ਜਿਹੜੀ ਆ ਘੋਲ ਸੀ, ਰੈਡੀ ਹੋ ਗਿਆ ਹੋਇਆ, ਇਹਨੂੰ ਅਸੀਂ ਬੰਦ ਕਰਤਾ। ਚਲੋ ਜੀ, ਹੁਣ ਢੋਕਲਾ ਕ ਵੇਖਦੇ ਹਾਂ ਕਿ ਸਾਡਾ ਬਣ ਕੇ ਹੋਇਆ ਤਿਆਰ ਕਿ ਨਹੀਂ ਜੀ। ਦੇਖੋ, ਹਾਂਜੀ, ਹੋ ਹੀ ਗਿਆ। ਬਾਕੀ ਫਿਰ ਵੀ ਮੈਂ ਅੱਧਾ ਕੁ ਮਿੰਟ ਹੋਰ ਰੱਖਦੀ ਹਾਂ। ਤੇ ਥਾਲੀ 'ਚ ਹੀ ਛੋਟੀ ਪੈ ਗਈ ਲੱਗ ਰਿਹਾ ਮੈਨੂੰ। ਕੋਈ ਚੱਕਰ ਨਹੀਂ, ਫਿਰ ਵੀ ਬਣ ਗਿਆ, ਬਾਹਰ ਨਹੀਂ ਡੁੱਲਿਆ ਹੈਗਾ। ਹੁਣ ਅਸੀਂ ਗੈਸ ਨੂੰ ਕਰ ਦਾਂਗੇ ਜੀ ਆਫ, ਉੱਪਰੋਂ ਜਿਹੜਾ ਢੱਕਣਾ ਚੱਕ ਦਾਂਗੇ। ਹੁਣ ਇਹ ਥੋੜਾ ਜਿਹਾ ਠੰਡਾ ਹੋ ਜਾਏ, ਸਟੀਮ ਨਿਕਲ ਜੇ, ਫਿਰ ਅਸੀਂ ਇਹਨੂੰ ਚੱਕ ਕੇ ਬਾਹਰ ਰੱਖਾਂਗੇ। ਹਾਂਜੀ, ਢੋਕਲਾ ਅਸੀਂ ਕੱਢ ਕੇ ਰੱਖ ਲਿਆ ਹੋਇਆ ਜੀ। ਥੋੜਾ ਜਿਹਾ ਠੰਡਾ ਹੁੰਦਾ ਤੇ ਫਿਰ ਮੈਂ ਇਹਨੂੰ ਕੱਢਦੀ ਹਾਂ। ਹਾਂਜੀ, ਮੈਂ ਜੀ ਪਲੇਟ ਦੇ ਉੱਪਰ ਇਹਨੂੰ ਉਲਟਾ ਕਰਕੇ ਰੱਖ ਲਿਆ ਹੋਇਆ ਸੀ ਤੇ ਹੁਣ ਅਸੀਂ ਇਹਨੂੰ ਚੱਕਦੇ ਹਾਂ। ਉਹ ਆਸਾਨੀ, ਗਰਮ ਅਜੇ ਵੀ ਹੈ ਜੀ ਪਲੇਟ। ਆ ਦੇਖੋ ਜੀ, ਦੇਖੋ ਸਾਡਾ ਢੋਕਲਾ ਬਹੁਤ ਹੀ ਜ਼ਿਆਦਾ ਵਧੀਆ ਫਲਫੀ ਸਪੰਜੀ ਜਿਹਾ ਬਣਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸਾਡਾ ਢੋਕਲਾ ਬਣ ਕੇ ਰੈਡੀ ਹੈ ਜੀ। ਇਹਨੂੰ ਅਸੀਂ ਹੁਣ ਕਟਿੰਗ ਕਰਾਂਗੇ।
ਹਾਂਜੀ, ਅਸੀਂ ਢੋਕਲੇ ਦੇ ਜਿਹੜੇ ਪੀਸ ਆ ਉਹ ਕੱਟ ਕਰ ਲਏ ਹੋਏ ਆ। ਅਸੀਂ ਹੁਣ ਇਹਦੇ ਉੱਪਰ ਪਾਵਾਂਗੇ ਜੀ ਆਪਣੀ ਚਟਨੀ ਜਿਹੜੀ ਤਿਆਰ ਕੀਤੀ ਸੀਗੀ। ਇਸ ਤਰ੍ਹਾਂ ਅਸੀਂ ਸਾਰੇ ਫੈਲਾ ਦਾਂਗੇ ਇਹਨੂੰ। ਬਹੁਤ ਹੀ ਵਧੀਆ ਜੀ ਢੋਕਲਾ ਬਣ ਕੇ ਤਿਆਰ ਹੁੰਦਾ ਹੈ ਜੀ, ਖੱਟਾ ਮਿੱਠਾ। ਤੁਸੀਂ ਵੀ ਆਪਣੇ ਘਰੇ ਬਣਾਇਆ ਕਰੋ, ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਇੰਜੋਏ ਕਰਿਆ ਕਰੋ ਖੁਦ ਆਪਣੀ ਫੈਮਿਲੀ ਦੇ ਨਾਲ। ਦੇਖੋ ਜੀ, ਕਿੰਨਾ ਹੀ ਪਿਆਰਾ ਢੋਕਲਾ ਬਣਿਆ, ਪਰ ਹੈ ਅਜੇ ਥੋੜਾ ਜਿਹਾ ਗਰਮ ਹੈ। ਬਹੁਤ ਜ਼ਿਆਦਾ ਫਲਫੀ ਐਂਡ ਸਪੰਜੀ ਬਣਿਆ। ਤੁਸੀਂ ਵੀ ਦੇਖੋ, ਬਣਾ ਕੇ ਟਰਾਈ ਕਰਨਾ, ਮੇਰੀ ਰੈਸਪੀ ਨੂੰ ਬਣਾ ਕੇ ਜ਼ਰੂਰ ਵੇਖਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.